ਕਿੰਨੇ ਦਿਨ ਹੋ ਗਏ ਤੁਹਾਨੂੰ ਬੈਠਿਆਂ ਨੂੰ?
ਮੈਨੂੰ 3 ਦਿਨ ਹੋ ਗਏ ਅੱਜ ਬੈਠੀ ਨੂੰ ਧੁੱਪ 'ਚ।
ਹਾਂ, ਧੁੱਪ 'ਚ ਬੈਠੇ ਰਹਿੰਦੇ ਸਾਰਾ ਦਿਨ?
ਸਾਰਾ ਦਿਨ ਧੁੱਪ 'ਚ ਪੁੱਤਰ, ਟ੍ਰੇਨ ਕੱਢੀ ਜਾ, ਕੋਈ ਆ ਗਿਆ ਦੇਤਾ ਸਮਾਨ, ਨਹੀਂ ਬੈਠੇ ਆ ਧੁੱਪ 'ਚ।
ਅੱਛਾ, ਤੁਸੀਂ ਇਹ ਆਪ ਤਿਆਰ ਕਰਦੇ ਸਾਰਾ?
ਨਹੀਂ ਪੁੱਤ, ਮੁੱਲ ਵੀ ਲਿਆਉਨੇ ਆਪ।
ਸਾਡੇ ਮਤਲਬ ਹੁਣ ਅਗਲੀ ਪੀੜ੍ਹੀ ਆ ਰਹੀ, ਅਸੀਂ ਵੀ ਨਹੀਂ ਕਰ ਰਹੇ ਕੰਮ। ਮਤਲਬ ਪਹਿਲਾਂ ਸਾਡੇ ਬਜ਼ੁਰਗ ਕਰਦੇ, ਹੁਣ ਅਸੀਂ ਵੀ ਨਹੀਂ ਕਰਦੇ ਹੈਗੇ, ਕਿਉਂਕਿ ਸਾਨੂੰ ਪਤਾ ਵੀ ਇਹਦੇ ਵਿੱਚ ਹੈ ਹੀ ਨਹੀਂ ਕੁਛ।
ਨਾਲੇ ਤੁਸੀਂ ਇਹ ਕੰਮ ਕਰਕੇ ਪੂਰਾ ਸਾਲ ਦੀ ਕਮਾਈ ਕਰਨੀ ਹੁੰਦੀ ਹੈ।
ਸਾਨੂੰ ਵੀਰੇ 6 ਮਹੀਨੇ ਹੋ ਗਏ, 6 ਮਹੀਨੇ ਪਹਿਲਾਂ ਲੱਗਦੇ ਆ। ਇਹ ਨਹੀਂ ਹੈਗਾ ਵੀ ਅਸੀਂ 2 ਦਿਨ ਪਹਿਲਾਂ ਲਿਆ ਕੇ ਰੱਖਿਆ, 6 ਮਹੀਨੇ ਪਹਿਲਾਂ ਲੱਗਦੇ ਆ, ਤਾਂ ਆ ਕੇ ਵੇਚਦੇ ਆ ਅਸੀਂ। ਲੋਕ ਨਾ ਮਤਲਬ ਇਹ ਚੀਜ਼ ਨੂੰ, ਸਟੀਲ ਦੀਆਂ ਹੱਟਾਂ ਚੱਲ ਪਈਆਂ, ਮਤਲਬ ਜਿਹੜੀ ਮੇਨ ਪੂਜਾ ਹੁੰਦੀ ਆ ਵੀਰੇ ਮਿੱਟੀ ਦੀ ਹੁੰਦੀ ਆ। ਪਿਛਲੇ ਬਜ਼ੁਰਗ ਸੀ ਆਪਣੇ, ਉਹ ਮਿੱਟੀ ਦੀ ਪੂਜਾ ਕਰਦੇ ਸੀ। ਹੁਣ ਲੋਕ ਸਟੀਲ ਦੀ ਹੱਟ ਲੈ ਲੈਂਦੇ ਆ ਜਾਂ ਚਾਈਨਾ ਦੀ ਆਈਟਮਾਂ, ਤੁਹਾਨੂੰ ਪਤਾ, ਲੜੀਆਂ ਲੈ ਲੈਂਦੇ ਆ। ਮਤਲਬ ਵਿਕਰੀ ਤਾਂ ਫਰਕ ਪਿਆ ਕਾਫੀ। ਹੁਣ ਮਤਲਬ ਅਸੀਂ ਬੈਠੇ ਆ, ਹੁਣ ਨੂੰ ਤਾਂ ਮਤਲਬ ਕਾਫੀ ਰਸ਼ ਹੁੰਦਾ ਸੀ।
कहना ये है कि जितने भी ये छोटे काम वाले जितने भी लगे हैं, सब हमारे भाई बहन हैं। आप जितना भी यूज़ हो, चाइनीज चीज़ों का यूज़ ना करें, जो हैंड हाथों से जो सामान बनाए जाते हैं उनका ज़्यादा से ज़्यादा यूज़ करें।
ਅਸੀਂ ਤਾਂ ਇਹ ਕਹਿਣਾ ਚਾਹੁੰਦੇ ਹਾਂ ਵੀ ਦੇਖੋ ਜੀ, ਪੁਰਾਣੇ ਜੋ ਵੀ ਆਪਣੇ ਰੀਤੀ ਰਿਵਾਜ ਤੇ ਪੰਜਾਬ ਦੇ ਜਾਂ ਜਿੱਥੇ ਦੇ ਵੀ ਹੈਗੇ ਆ, ਵੀ ਲੋਕ ਮਿੱਟੀ ਦਾ ਮੱਥਾ ਟੇਕਦੇ ਤੇ। ਅਸੀਂ ਨਹੀਂ ਕਹਿੰਦੇ ਵੀ ਭਾਈ ਚਾਈਨਾ, ਅਗਲੇ ਦਾ ਵੀ ਹਰੇਕ ਦਾ ਆਪਣਾ ਆਪਣਾ ਧੰਦਾ ਹੈ, ਵੀ ਤੁਸੀਂ ਕੁਛ ਨਾ ਕੁਛ ਮਿੱਟੀ ਦਾ ਵੀ ਲਿਆ ਕਰੋ।
ये कहना है कि चाइनीज चीज़ों को अवॉइड करके इनके हैंड मेकिंग वाली जितनी भी चीज़ें हैं उनको यूज़ करें। बाकी ग्रीन दिवाली मनाएं।
ਹਾਂਜੀ ਦੋਸਤੋ, ਸਰਹੰਦ ਖੜੇ ਆ ਮੇਨ ਬਾਜ਼ਾਰ, ਜਿੱਥੇ ਪੂਰੀਆਂ ਦਿਵਾਲੀ ਦੀਆਂ ਰੌਣਕਾਂ ਜ਼ਰੂਰ ਦੇਖਣ ਨੂੰ ਮਿਲ ਰਹੀਆਂ। ਖਾਸ ਤੌਰ ਤੇ ਦਿਵਾਲੀ ਤੋਂ ਪਹਿਲਾਂ ਜਿਹੜੀਆਂ ਚੀਜ਼ਾਂ ਖਰੀਦਣ ਵਾਲੀਆਂ ਨੇ, ਉਹਨਾਂ ਦੇ ਉੱਤੇ ਰੌਣਕ ਜਿਹੜੀ ਹੈ ਉਹ ਦੇਖਣ ਨੂੰ ਮਿਲ ਰਹੀ ਹੈ। ਅਸੀਂ ਚਾਈਨਾ ਦਾ ਸਮਾਨ ਜ਼ਰੂਰ ਖਰੀਦਦੇ ਆ ਇਹਨਾਂ ਦਿਨਾਂ ਦੇ ਵਿੱਚ, ਭਾਵੇਂ ਲੜੀਆਂ ਨੇ ਜਾਂ ਅਸੀਂ ਆਨਲਾਈਨ ਦੀਵੇ ਮੰਗਾ ਲੈਂਦੇ ਆ, ਪਰ ਪੰਜਾਬ ਦੇ ਨੌਜਵਾਨ ਜਿਹੜੇ ਨੇ ਆਸਾਂ ਲਾ ਕੇ ਬੈਠੇ ਨੇ ਕਿ ਸਾਡਾ ਵੀ ਜਿਹੜਾ ਮਾਲ ਹੈ ਉਹ ਵਿਕੇ। ਦਿਵਾਲੀ ਤੇ ਜਿਹੜੇ ਦੀਵੇ ਹੁੰਦੇ ਨੇ ਜਾਂ ਵੱਡੇ ਦੀਵੇ ਹੋ ਗਏ, ਮਾਤਾ ਦੀ ਪੂਜਾ ਵਾਸਤੇ ਜੋ ਸਮਾਨ ਬਣਾਇਆ ਜਾਂਦਾ ਉਹ ਵੀ ਵਿਕਣਾ ਚਾਹੀਦਾ ਹੈ। ਗੱਲਬਾਤ ਕਰਾਂਗੇ ਬਾਈ ਉਹਨਾਂ ਦੇ ਨਾਲ, ਦੇਖਦੇ ਆ ਕਿ ਅੱਗੇ ਨਾਲੋਂ ਲੋਕ ਜਿਹੜੇ ਨੇ ਉਹ ਜਾਗਰੂਕ ਹੋਏ ਨੇ, ਸਾਥ ਦੇ ਰਹੇ ਨੇ ਜਾਂ ਨਹੀਂ। ਬਾਈ, ਕੀ ਹਾਲ ਨੇ ਜੀ?
ਠੀਕ ਹੈ ਜੀ, ਵਧੀਆ ਵੀਰ ਜੀ, ਸਤਿ ਸ੍ਰੀ ਅਕਾਲ।
ਬਾਈ, ਦੀਵੇ ਵੇਚ ਰਹੇ ਹੋ ਤੁਸੀਂ, ਪਹਿਲੇ ਵੀ ਕਈ ਸਾਲਾਂ ਦੇ ਵਿੱਚ ਇਹ ਮਲਾਲ ਰਿਹਾ ਕਿ ਦੀਵੇ ਨਹੀਂ ਵਿਕਦੇ ਹੈਗੇ, ਇਸ ਵਾਰ ਲੱਗਦਾ ਫਰਕ ਹੈਗਾ ਅੱਗੇ ਨਾਲੋਂ?
ਮਤਲਬ ਕਾਫੀ ਫਰਕ ਹੁੰਦਾ, ਬਹੁਤ ਫਰਕ ਹੁੰਦਾ ਹੈ। ਰੀਜ਼ਨ ਕੀ ਆ ਵੀ ਹੁਣ ਵੀਰੇ ਅੱਜ ਕੱਲ ਆਨਲਾਈਨ ਸਮਾਨ ਚੱਲ ਪਿਆ, ਲੋਕ ਨਾ ਮਤਲਬ ਇਹ ਚੀਜ਼ ਨੂੰ, ਸਟੀਲ ਦੀਆਂ ਹੱਟਾਂ ਚੱਲ ਪਈਆਂ, ਮਤਲਬ ਜਿਹੜੀ ਮੇਨ ਪੂਜਾ ਹੁੰਦੀ ਆ ਵੀਰੇ ਮਿੱਟੀ ਦੀ ਹੁੰਦੀ ਆ। ਪਿਛਲੇ ਬਜ਼ੁਰਗ ਸੀ ਆਪਣੇ, ਉਹ ਮਿੱਟੀ ਦੀ ਪੂਜਾ ਕਰਦੇ ਸੀ। ਹੁਣ ਲੋਕ ਸਟੀਲ ਦੀ ਹੱਟ ਲੈ ਲੈਂਦੇ ਆ ਜਾਂ ਚਾਈਨਾ ਦੀ ਆਈਟਮਾਂ, ਤੁਹਾਨੂੰ ਪਤਾ, ਲੜੀਆਂ ਲੈ ਲੈਂਦੇ ਆ। ਮਤਲਬ ਵਿਕਰੀ ਤਾਂ ਫਰਕ ਪਿਆ ਕਾਫੀ। ਹੁਣ ਮਤਲਬ ਅਸੀਂ ਬੈਠੇ ਆ, ਹੁਣ ਨੂੰ ਤਾਂ ਮਤਲਬ ਕਾਫੀ ਰਸ਼ ਹੁੰਦਾ ਸੀ।
ਮਤਲਬ ਮੇਰੀ 30-35 ਸਾਲ ਹੋ ਗਈ ਮੈਨੂੰ ਵੀ ਇੱਥੇ ਆਉਂਦੇ ਨੂੰ, ਮਤਲਬ ਉਹ ਗੱਲਬਾਤ ਨਹੀਂ ਰਹੀ। ਹੁਣ 2-3 ਸਾਲ ਤੋਂ ਘਟਦੇ ਤੇ ਘਟਦਾ, ਯਾਨੀ ਘਟਦੇ ਹੀ ਜਾ ਰਹੇ ਆ। ਮਤਲਬ ਜਿਹੜੇ ਸਾਡੇ ਮਤਲਬ ਹੁਣ ਅਗਲੀ ਪੀੜ੍ਹੀ ਆ ਰਹੀ, ਅਸੀਂ ਵੀ ਨਹੀਂ ਕਰ ਰਹੇ ਕੰਮ। ਮਤਲਬ ਪਹਿਲਾਂ ਸਾਡੇ ਬਜ਼ੁਰਗ ਕਰਦੇ, ਹੁਣ ਅਸੀਂ ਵੀ ਨਹੀਂ ਕਰਦੇ ਹੈਗੇ, ਕਿਉਂਕਿ ਸਾਨੂੰ ਪਤਾ ਵੀ ਇਹਦੇ ਵਿੱਚ ਹੈ ਹੀ ਨਹੀਂ ਕੁਛ।
ਨਾਲੇ ਤੁਸੀਂ ਇਹ ਕੰਮ ਕਰਕੇ ਪੂਰਾ ਸਾਲ ਦੀ ਕਮਾਈ ਕਰਨੀ ਹੁੰਦੀ ਹੈ।
ਹਾਂ, ਸਾਨੂੰ ਵੀਰੇ 6 ਮਹੀਨੇ ਹੋ ਗਏ, 6 ਮਹੀਨੇ ਪਹਿਲਾਂ ਲੱਗਦੇ ਆ। ਇਹ ਨਹੀਂ ਹੈਗਾ ਵੀ ਅਸੀਂ 2 ਦਿਨ ਪਹਿਲਾਂ ਲਿਆ ਕੇ ਰੱਖਿਆ, 6 ਮਹੀਨੇ ਪਹਿਲਾਂ ਲੱਗਦੇ ਆ ਤਾਂ ਆ ਕੇ ਵੇਚਦੇ ਆ ਅਸੀਂ, ਠੀਕ ਹੈ ਨਾ? ਇਹ ਨਹੀਂ ਹੈਗਾ ਵੀ ਹੁਣ ਅਸੀਂ ਲਿਆਂਦਾ ਸਮਾਨ, ਆਪ ਬਣਾਈਦਾ, ਆਪ ਵੇਚੀਦਾ।
ਕੀ ਰੇਟ ਦਿੰਦੇ ਆ ਬਾਈ ਇਹ ਦੀਵੇ?
ਇਹ ਤਾਂ ਵੀਰੇ 20 ਰੁਪਏ ਦਰਜਨ ਹੈ ਸਾਡੀ ਤਾਂ, ਸਿਰਫ 20 ਰੁਪਏ ਦਰਜਨ।
ਕਿੰਨੇ? 20 ਰੁਪਏ ਦੇ ਦਰਜਨ।
ਹਾਂ,
ਆਨਲਾਈਨ 20 ਰੁਪਏ ਦੇ 5 ਮਿਲਦੇ ਸਾਰੇ,
ਉਹ 20 ਰੁਪਏ ਦੇ 12।
ਪਰ ਲੋਕ ਫੇਰ ਵੀ ਸਾਥ ਨਹੀਂ ਦਿੰਦੇ।
ਸਹੀ ਗੱਲ, ਉਹ ਤੁਹਾਨੂੰ ਪਤਾ ਹੀ ਆ ਕਿ ਲੋਕ ਨਾ ਅੱਜ ਕੱਲ ਮਤਲਬ ਵੱਡੇ ਲੋਕ ਤੁਹਾਨੂੰ ਪਤਾ ਹੀ ਆ ਸੋਸ਼ਲਬਾਜੀ ਜ਼ਿਆਦਾ ਪੈ ਗਏ।
ਸ਼ੋਸ਼ੇਬਾਜ਼ੀ ਚ ਪੈ ਗਏ ਜ਼ਿਆਦਾ।
ਹਾਂ, ਬਸ ਇਹੀ ਚੀਜ਼ ਆ। ਹੁਣ ਤੁਹਾਨੂੰ ਪਤਾ ਬਾਜ਼ਾਰ ਦੇਖੋ ਫੈਂਸੀ ਆਈਟਮਾਂ ਕਿੰਨੀਆਂ, ਅਗਲਾ ਘੱਟ ਇਹਦੇ ਵਿੱਚ ਲੋਕ ਤੁਹਾਨੂੰ ਪਤਾ ਜਨਰੇਸ਼ਨ ਚੇਂਜ ਹੁੰਦੀ ਆ, ਅਗਲਾ ਕਹਿੰਦਾ ਨਹੀਂ ਜਾਣਾ, ਬਸ ਆਨਲਾਈਨ ਮੰਗਾ ਲਓ। ਆਨਲਾਈਨ ਦੇ ਵਿੱਚ ਅਗਲਾ ਰਹਿੰਦਾ ਵੀ ਚਲੋ ਠੀਕ ਆ ਬਸ।
ਕੀ ਅਪੀਲ ਕਰਨੀ ਚਾਹੋਗੇ ਲੋਕਾਂ ਨੂੰ, ਕੀ ਕਹਿਣਾ ਚਾਹੋਗੇ?
ਅਸੀਂ ਤਾਂ ਇਹ ਕਹਿਣਾ ਚਾਹੁੰਦੇ ਵੀ ਦੇਖੋ ਜੀ, ਪੁਰਾਣੇ ਜੋ ਵੀ ਆਪਣੇ ਰੀਤੀ ਰਿਵਾਜ ਤੇ ਪੰਜਾਬ ਦੇ ਜਾਂ ਜਿੱਥੇ ਦੇ ਵੀ ਹੈਗੇ ਆ, ਵੀ ਲੋਕ ਮਿੱਟੀ ਦਾ ਮੱਥਾ ਟੇਕਦੇ ਤੇ ਅਸੀਂ ਨਹੀਂ ਕਹਿੰਦੇ ਵੀ ਭਾਈ ਚੈਨ ਅਗਲੇ ਦਾ ਵੀ ਹਰੇਕ ਦਾ ਆਪਣਾ ਆਪਣਾ ਧੰਦਾ ਹੈ, ਵੀ ਤੁਸੀਂ ਕੁਛ ਨਾ ਕੁਛ ਮਿੱਟੀ ਦਾ ਵੀ ਲਿਆ ਕਰੋ। ਇਹ ਨਹੀਂ ਹੈਗਾ ਵੀ ਭਾਈ ਨਾ ਲਓ। ਹੁਣ ਅਸੀਂ ਦੇਖੋ ਹੱਟੜਾਂ ਬਣਾਈਆਂ, ਠੀਕ ਹੈ, ਮਿੱਟੀ ਦੀਆਂ ਹੱਟਾਂ ਬਣਾਉਂਦੇ, ਲੋਕ ਲੈਂਦੇ ਹੀ ਨਹੀਂ ਹੈਗੇ। ਇੰਨੀ ਅਸੀਂ ਮਿਹਨਤ ਕਰਦੇ ਹਾਂ, ਲੋਕ ਨਹੀਂ ਲੈਂਦੇ, ਸਟੀਲ ਦੀਆਂ ਹੱਟਾਂ ਲੈਂਦੇ ਆ। ਫਿਰ ਲੋਕ ਸਟੀਲ ਦੀ ਹੱਟ ਨੂੰ ਮਤਲਬ 10-10 ਸਾਲ, 5-5 ਸਾਲ ਸਾਂਭ ਕੇ ਰੱਖ ਲਿਆ, ਧੋ ਕੇ ਰੱਖ ਲਿਆ। ਮਤਲਬ ਜਿਹੜੀ ਇੱਕ ਚੀਜ਼ ਹੁੰਦੀ ਇੱਕ ਸਾਲ ਲਈ ਹੁੰਦੀ ਆ, ਅਗਲੇ ਨੇ ਬਣਾਈ, ਉਹਨੂੰ ਜਲ ਪ੍ਰਵਾਹ ਕੀਤਾ, ਅਗਲੇ ਸਾਲ ਨਵੀਂ ਲਈ।
ਬਿਲਕੁਲ, ਤੇ ਖਾਸ ਮਿੱਟੀ ਦੀ ਉਹ ਜਿਹੜੀ ਪੂਜਾ ਮਿੱਟੀ ਦੇ ਢਾਂਚੇ 'ਚ ਹੀ ਹੁੰਦੀ ਆ।
ਮਿੱਟੀ ਦੀ ਖਾਸ ਮਿੱਟੀ ਦੀ ਪੂਜਾ ਜਿਹੜੀ ਮਿੱਟੀ ਦੀ।
ਠੀਕ ਹੈ, ਠੀਕ ਹੈ, ਧੰਨਵਾਦ ਬਾਈ। ਸੋ ਬਾਈ ਦਾ ਕਹਿਣਾ ਕਿ ਅੱਗੇ ਨਾਲੋਂ ਬਹੁਤ ਘਟ ਗਿਆ, ਪਰ ਮੈਂ ਇਹ ਵੀ ਕਹਿਣਾ ਚਾਹੂੰਗਾ ਵੀ ਅੱਗੇ ਨਾਲੋਂ ਅਵੇਅਰਨੈਸ ਵੀ ਬਹੁਤ ਆਈ ਆ, ਲੋਕ ਸਾਥ ਵੀ ਜ਼ਰੂਰ ਦਿੰਦੇ ਨੇ। ਤੇ ਮੈਂ ਵੀ ਅਪੀਲ ਕਰੂੰਗਾ ਕਿ ਸਾਰੇ ਜਣੇ ਆ ਜ਼ਰੂਰ ਆਵੋ, ਇੱਕ ਵਾਰ ਦੇਖ ਲਓ ਫੁਹਾਰਾ ਚੌਂਕ ਤੇ ਮੇਨ ਬਾਜ਼ਾਰ ਆ ਸਰਹੰਦ ਦਾ, ਜਿੱਥੇ ਸਾਡੇ ਵੀਰ ਬੈਠੇ ਨੇ ਜਿਹੜੇ ਹੱਥੀਂ ਬਣਾਈਆਂ ਹੋਈਆਂ ਚੀਜ਼ਾਂ ਨੇ। ਬਾਈ ਕਹਿੰਦਾ ਵੀ 6-6 ਮਹੀਨੇ ਪਹਿਲਾਂ ਹੀ ਅਸੀਂ ਲੱਗ ਜੰਨੇ ਆ ਚੀਜ਼ਾਂ ਬਣਾਉਣ ਨੂੰ ਤੇ ਮਿਹਨਤ ਬੜੀ ਲੱਗਦੀ ਆ। ਸੋ ਇਸ ਕਰਕੇ ਇਹਨਾਂ ਦੀ ਵੀ ਦਿਵਾਲੀ ਵਧੀਆ ਹੋਵੇ, ਇਸ ਕਰਕੇ ਦੀਵੇ ਜ਼ਰੂਰ ਖਰੀਦੋ। ਹੱਟਾਂ ਬਣਾਈਆਂ ਹੋਈਆਂ ਨੇ, ਮਿੱਟੀ ਦੀਆਂ ਹੱਟਾਂ ਦੇ ਵਿੱਚ ਹੀ ਕਹਿੰਦੇ ਪੂਜਾ ਕਰਨੀ ਜ਼ਰੂਰੀ ਹੁੰਦੀ ਆ। ਉਹ ਸਟੀਲ ਵਾਲੀਆਂ ਜਿਹੜੀ ਆ ਉਹ ਉਹਨਾਂ ਦੀ ਪੂਜਾ ਜਿਹੜੀ ਆ ਉਹਨਾਂ ਦੀ ਮਾਨਤਾ ਨਹੀਂ ਹੈਗੀ। ਸੋ ਇੱਥੇ ਖਰੀਦਣ ਵਾਸਤੇ ਵੀ ਆਏ ਹੋਏ ਨੇ, ਉਹਨਾਂ ਨਾਲ ਵੀ ਗੱਲ ਕਰਾਂਗੇ। ਭੈਣੇ ਸਤਿ ਸ੍ਰੀ ਅਕਾਲ।
हाँ जी।
ਭੈਣੇ ਦੀਵੇ ਲੈ ਕੇ ਚੱਲੇ ਹੋ?
हाँ जी, हाँ जी, गणेश लक्ष्मी लेके चले हैं। हाँ जी, हाँ जी।
ਠੀਕ ਹੈ ਜੀ। ਅੱਛਾ, ਕੀ ਕਹਿਣਾ ਚਾਹੋਗੇ ਲੋਕਾਂ ਨੂੰ? ਲੋਕ ਨਾ ਲੜੀਆਂ ਖਰੀਦ ਲੈਂਦੇ ਨੇ, ਚਾਈਨੀਜ਼ ਸਮਾਨ ਖਰੀਦ ਲੈਂਦੇ ਨੇ, ਆਹ ਵੀਰ ਹੋਣੀ ਵੀ ਮਿਹਨਤ ਕਰਦੇ ਨੇ, 6-6 ਮਹੀਨੇ ਪਹਿਲਾਂ ਹੀ ਲੱਗ ਜਾਂਦੇ ਨੇ। ਤੁਸੀਂ ਕੀ ਕਹਿਣਾ ਚਾਹੋਗੇ?
हाँ सर, मेरा तो कहना ये है कि जितने भी ये छोटे काम वाले जितने भी लगे हैं, सब हमारे भाई बहन हैं। आप जितना भी यूज़ हो चाइनीज़ चीज़ों का यूज़ ना करें, जो हैंड हाथों से जो सामान बनाए जाते हैं उनका ज़्यादा से ज़्यादा यूज़ करें, क्योंकि फेस्टिवल टाइम है, इनका भी अपनी रोजी रोटी है। इसलिए मेरा ये कहना है कि चाइनीज़ चीज़ों को अवॉइड करके इनके हैंड मेकिंग वाली जितनी भी चीज़ें हैं उनको यूज़ करें। बाकी ग्रीन दिवाली मनाएं। Thank you sir, thank you.
Thank you, thank you. ਸੋ ਸਾਰਿਆਂ ਦਾ ਇਹੀ ਕਹਿਣਾ। ਮਾਤਾ ਜੀ ਬੈਠੇ ਨੇ। ਮਾਤਾ ਜੀ ਸਤਿ ਸ੍ਰੀ ਅਕਾਲ ਜੀ।
ਕਿੰਨੇ ਦਿਨ ਹੋ ਗਏ ਤੁਹਾਨੂੰ ਬੈਠਿਆਂ ਨੂੰ?
ਮੈਨੂੰ 3 ਦਿਨ ਹੋ ਗਏ ਅੱਜ ਬੈਠੀ ਨੂੰ ਧੁੱਪ 'ਚ।
ਹਾਂ, ਧੁੱਪ 'ਚ ਬੈਠੇ ਰਹਿੰਦੇ ਸਾਰਾ ਦਿਨ?
ਸਾਰਾ ਦਿਨ ਧੁੱਪ 'ਚ ਪੁੱਤਰ, ਟ੍ਰੇਨ ਕੱਢੀ ਜਾ, ਕੋਈ ਆ ਗਿਆ ਦੇਤਾ ਸਮਾਨ, ਨਹੀਂ ਬੈਠੇ ਆ ਧੁੱਪ 'ਚ।
ਅੱਛਾ, ਤੁਸੀਂ ਇਹ ਆਪ ਤਿਆਰ ਕਰਦੇ ਸਾਰਾ?
ਨਹੀਂ ਪੁੱਤ, ਮੁੱਲ ਵੀ ਲਿਆਉਣੇ ਆਪ। ਹਾਂਜੀ, ਹੁਣ ਬਾਤੀ ਨਹੀਂ ਮਿਲਦੀ, ਮਿੱਟੀ ਨਹੀਂ ਮਿਲਦੀ ਸਾਨੂੰ। ਹਾਂਜੀ, ਕੁਛ ਅੱਧਾ ਮੁੱਲ ਲਿਆਈ।
ਅੱਗੇ ਨਾਲੋਂ ਫਰਕ ਹੈਗਾ, ਲੋਕ ਖਰੀਦਦੇ ਆ ਪਹਿਲੇ ਦੇ ਸਾਲਾਂ ਨਾਲੋਂ?
ਅੱਗੇ ਨਾਲ ਤੇ ਖਰੀਦਦੇ ਆ ਪੁੱਤ, ਪਹਿਲਾਂ ਨਾਲ। ਹਾਂਜੀ।
ਕਿਆ ਫਰਕ ਥੋੜਾ?
ਫਰਕ ਤੇ ਅੱਗੇ ਹੁਣ ਘੜੇ ਘੁੜੇ ਦਾ ਪਾਣੀ ਵੀ ਪੀਂਦੇ ਨੇ, ਅੱਗੇ ਫਰਿੱਜਾਂ ਦੇ ਪਾਣੀ ਨਾਲ ਪੀਂਦੇ ਤੇ ਹੁਣ ਘੜੇ ਦਾ ਪਾਣੀ ਪੀਂਦੇ ਨੇ। ਹਾਂਜੀ।
ਧੰਨਵਾਦ। ਸੋ ਅੱਗੇ ਨਾਲੋਂ ਫਰਕ ਮਾਤਾ ਜੀ ਕਹਿੰਦੇ ਜ਼ਰੂਰ ਪਿਆ। ਦੇਖੋ ਤੁਸੀਂ ਕਿੰਨੇ ਵਧੀਆ ਵਧੀਆ, ਕਿੰਨੀ ਮਿਹਨਤ ਕੀਤੀ ਹੋਣੀ ਆ। ਦੀਵੇ ਦੇਖੋ ਕਿੰਨੇ ਸੋਹਣੇ ਸੋਹਣੇ ਬਣੇ ਹੋਏ ਆ। ਇੱਕ ਤਾਂ ਬਿਲਕੁਲ ਸਿੰਪਲ ਹੁੰਦੇ ਆ, ਪਰ ਆਹ ਦੇਖੋ ਤੁਸੀਂ ਕਿੰਨੇ ਸੋਹਣੇ ਸੋਹਣੇ, ਇਹਨਾਂ ਤੇ ਕਿੰਨੀ ਮਿਹਨਤ ਲੱਗੀ ਹੋਣੀ ਆ ਬਣਾਉਣ ਨੂੰ। ਤੇ ਰੇਟ ਵੀ ਕੋਈ ਜ਼ਿਆਦਾ ਨਹੀਂ ਹੈਗੇ। ਜਿਹੜੀਆਂ ਚੀਜ਼ਾਂ ਆਪਾਂ ਆਨਲਾਈਨ ਮੰਗਾਉਂਦੇ ਆ, ਉਹਨਾਂ ਦਾ ਪਤਾ ਵੀ ਨਹੀਂ ਵੀ ਸਹੀ ਨਿਕਲਣੀਆਂ ਕਿ ਨਹੀਂ। ਤੁਸੀਂ ਇੱਥੇ ਦੇਖ ਪਰਖ ਕੇ ਖਰੀਦ ਸਕਦੇ ਆ, ਹਨਾ? ਤੇ ਦੇਖੋ ਕਿੰਨੀ ਮਿਹਨਤ ਨਾਲ ਬਣਾਏ ਹੋਣਗੇ ਦੀਵੇ ਤੇ ਰੇਟ ਵੀ ਬੜੇ ਜੈਨੂਅਨ ਆ। ਸੋ ਸਾਰੇ ਇੱਥੇ ਜ਼ਰੂਰ ਆਓ, ਇਹਨਾਂ ਵੀਰਾਂ ਦਾ ਵੀ ਆਪਾਂ ਜਿਹੜਾ ਹੱਥ ਫੜੀਏ, ਸਹਿਯੋਗ ਦਈਏ ਤੇ ਇਹਨਾਂ ਵਾਸਤੇ ਵੀ ਆਪਾਂ ਦਿਵਾਲੀ ਜਿਹੜੀ ਉਹ ਵਧੀਆ ਬਣਾਈਏ।